ਇੱਕ ਤਾਂ ਪਾਣੀ ਜ਼ਿਆਦਾ ਆ ਗਿਆ ਹਰਿਆਣੇ ਵਾਲੇ ਨੇ ਪ੍ਰੈਸ਼ਰ ਤੇ ਪਾਇਆ ਹੀ ਆਪਾਂ ਤਾਂ ਪਾਣੀ ਅੱਗੇ ਅੱਗੇ ਪ੍ਰੈਸ ਨਹਿਰ ਛੱਡ ਪਰ ਜੇ ਆਪਾਂ ਅਸੀਂ ਜੇ ਸਰ ਹੈਡ ਇੱਕ ਵਾਰ ਨਾ ਇੱਥੋਂ ਨੀਚੇ ਬੰਨ ਮਾਰ ਕੇ ਪ੍ਰੋਪਰ ਇਹਨੂੰ ਫਿਰ ਉੱਪਰੋਂ ਮਿੱਟੀ ਨੂੰ ਥੱਲੇ ਢਾਹ ਲਿਆ। ਇਹ ਹੁਣ ਥੱਲੇ ਤੱਕ ਪੂਰੀ ਕਰਾਂਗੇ ਸਰ। ਉਹ ਹੈ ਸਰ, ਠੀਕ ਹੈ, ਸਾਰਾ ਅੰਦਰ ਅੰਦਰ ਹੀ ਉੱਪਰ ਨਹੀਂ। ਆਪਾਂ ਹੁਣ ਸਰ, ਹਾਂਜੀ ਹਾਂ, ਸਾਰੀ ਭੰਨ ਲਈ ਸਰ, ਉੱਪਰੋਂ ਕੈਵਿਟੀ ਭੰਨ ਕੇ ਸਾਰੀ ਮਿੱਟੀ ਭਰ ਦਿੱਤੀ ਥੱਲੇ ਤੱਕ ਬੰਦ ਕਰਤੀ ਸਾਰੀ।
ਇਹਦੇ ਬਾਰੇ ਸਰ ਜਾਣਕਾਰੀ ਦਿਓ।
ਦੇਖੋ, ਭਾਖੜਾ ਮੇਨ ਲਾਈਨ ਜਿਹੜੀ ਪਿਛਲੇ ਸਮੇਂ ਦੇ ਵਿੱਚ ਬੰਦ ਸੀ, ਕਿਉਂਕਿ ਪਿੱਛੇ ਰਿਪੇਅਰ ਵਰਕ ਚੱਲ ਰਿਹਾ ਸੀ, ਤੇ ਉੱਥੇ ਪਾਣੀ ਛੱਡਿਆ ਗਿਆ 21 ਮਈ ਨੂੰ, ਤਾਂ ਅੱਜ ਇੱਥੇ ਲੀਕੇਜ ਦਾ ਸਵੇਰੇ ਪਤਾ ਲੱਗਿਆ, ਕਿਉਂਕਿ ਅਕਸਰ ਜਦੋਂ ਨਹਿਰਾਂ ਖਾਲੀ ਰਹਿੰਦੀਆਂ ਨੇ ਤਾਂ ਉਦੋਂ ਚੂਹੇ ਵਗੈਰਾ ਖੱਡਾਂ ਬਣਾ ਲੈਂਦੇ ਆ। ਸੋ ਉਸੇ ਕਰਕੇ ਇਹ ਲੀਕੇਜ ਹੋ ਗਈ ਤੇ 6 ਵਜੇ ਸਵੇਰੇ ਲੀਕੇਜ ਦਾ ਪਤਾ ਚੱਲਿਆ ਤਾਂ ਸਾਡੇ ਸਾਰੇ ਅਧਿਕਾਰੀ, ਸਾਡੇ ਚੀਫ ਇੰਜੀਨੀਅਰ ਸ਼ੇਰ ਸਿੰਘ ਭੁੱਲਰ ਸਾਹਿਬ, ਸਾਡੇ ਐਸਈ ਨੇ ਗੁਰਸ਼ਰਨ ਸਿੰਘ ਐਕਸੀਅਨ ਨੇ ਇੱਥੇ, ਹਰੀ ਆਪਣਾ ਆਸ਼ੀਸ਼ ਐਸਡੀਓ, ਸਾਰੇ ਅਧਿਕਾਰੀ ਸਾਰੇ ਤੁਰੰਤ ਇੱਥੇ ਪਹੁੰਚੇ ਹੈ ਤੇ ਸਵੇਰ ਤੋਂ ਕੰਮ ਚੱਲ ਰਿਹਾ ਤੇ ਬੜਾ ਸਮੇਂ ਤੇ ਪਤਾ ਲੱਗਿਆ ਤੇ ਸਮੇਂ ਤੇ ਸਾਰਾ ਕੰਟਰੋਲ ਕਰ ਲਿਆ ਗਿਆ ਹੈ। ਸੋ ਸਾਡੇ ਚੀਫ ਇੰਜੀਨੀਅਰ ਅੱਗੇ ਵੀ ਗਏ ਹੋਏ ਨੇ, ਕਿਉਂਕਿ ਅੱਗੇ ਵੀ ਨਹਿਰ ਖਾਲੀ ਰਹੀ ਸੀ ਤਾਂ ਅੱਗੇ ਵੀ ਸਾਰਾ ਦੇਖਣ ਗਏ ਹੋਏ ਆ। ਸੋ ਸਾਡਾ ਡਿਪਾਰਟਮੈਂਟ ਪੂਰੀ ਤਰ੍ਹਾਂ ਐਕਟਿਵ ਹੈ, ਸਾਰੀ ਮੋਨੀਟਰਿੰਗ ਕੀਤੀ ਜਾ ਰਹੀ ਹੈ, ਸਾਰਾ ਦੇਖਿਆ ਜਾ ਰਿਹਾ ਹੈ ਕਿ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਲੀਕੇਜ ਦੀ ਗੱਲ ਨਾ ਹੋਵੇ ਜਾਂ ਹੋਰ ਕਿਸੇ ਵੀ ਕਿਸਮ ਦੀ, ਕਿਉਂਕਿ ਰਿਪੇਅਰ ਵੀ ਹੁਣ ਹੋ ਰਹੀ ਹੈ, ਸਾਹਮਣੇ ਹਲੇ ਰਿਪੇਅਰ ਹੋ ਵੀ ਰਹੀ ਹੈ, ਅੱਗੇ ਵੀ ਕਈ ਪੁਆਇੰਟਾਂ ਤੇ ਰਿਪੇਅਰ ਹੋਈ ਹੈ। ਸੋ ਇਹ ਸਾਰਾ ਕੁਝ ਪੂਰੀ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਸਾਰਾ ਜਿਹੜਾ ਕੰਟਰੋਲ ਦੇ ਵਿੱਚ ਹੈ।
ਸਰ, ਸਾਰੀ ਦੀ ਚੈਕਿੰਗ ਹੋਊਗੀ ਹੁਣ ਸਿਖਰ ਤੋਂ ਸਿਖਰ ਤੱਕ ਲਾਈਨ ਦੀ?
ਹਾਂ, ਚੈਕਿੰਗ ਤਾਂ ਚੱਲ ਰਹੀ ਹੈ। ਸਾਡੇ ਜਿਵੇਂ ਮੈਂ ਦੱਸਿਆ, ਚੀਫ ਇੰਜੀਨੀਅਰ ਤੇ ਦੂਜੀਆਂ ਟੀਮਾਂ ਜਿਹੜੀਆਂ ਉਹ ਅੱਗੇ ਗਈਆਂ ਹੋਈਆਂ ਨੇ। ਪਾਣੀ ਵੀ ਅਸੀਂ ਉਸ ਹਿਸਾਬ ਦੇ ਨਾਲ ਕੰਟਰੋਲ ਕੀਤਾ ਹੈ ਕਿ ਪਾਣੀ ਪਹਿਲਾਂ ਘਟਾ ਕੇ ਚੱਲਣਾ, ਨਹੀਂ ਤਾਂ ਅੱਜ ਜੋ 11,700 ਕਿਊਸਿਕ ਪਾਣੀ ਜਿਹੜਾ ਇਸ ਨਹਿਰ ਦੇ ਵਿੱਚ ਚੱਲਣਾ ਸੀ, 21 ਮਈ ਤੋਂ ਬਾਅਦ ਜਿਵੇਂ ਪਾਣੀ ਰਿਲੀਜ਼ ਕਰਦੇ ਆ, 11,700 ਦੀ ਕਪੈਸਿਟੀ ਹੈ, ਉਸ ਮੁਤਾਬਕ ਚੱਲਣਾ ਸੀ ਤੇ ਕਰੀਬ ਅੱਜ 11,000 ਕਿਊਸਿਕ ਪਾਣੀ ਇਹਦੇ ਵਿੱਚ ਹੋ ਗਿਆ ਸੀ।
ਕੱਲ 9690 ਕਿਊਸਿਕ ਛੱਡਿਆ ਸੀ ਸਾਨੇ, ਕਿ ਹੌਲੀ ਹੌਲੀ ਪਾਣੀ ਛੱਡਦੇ ਆ ਤੇ ਪਾਣੀ ਵੱਧਦਾ, ਤੇ ਜਦੋਂ ਘਟਾਉਣਾ ਤਾਂ ਵੀ ਹੌਲੀ ਹੌਲੀ ਘਟਦਾ। ਸੋ ਅੱਜ ਜਿਵੇਂ ਲੀਕੇਜ ਹੋ ਗਈ ਤੀ ਤਾਂ ਕੁਝ ਘਟਾਉਣਾ ਵੀ ਪਿਆ, ਪਰ ਹੁਣ ਸਮੂਥਲੀ ਜਿੰਨਾ ਪਾਣੀ ਚੱਲਣਾ ਸੀ ਉਹ ਚੱਲ ਰਿਹਾ। ਬਾਕੀ ਦੇਖਾਂਗੇ ਇੱਕ ਅੱਧਾ ਦਿਨ ਸਾਰਾ ਚੈੱਕ ਕਰਕੇ ਤੇ ਇਸ ਨੂੰ, ਨਹਿਰ ਨੂੰ ਪੂਰੀ ਸਹੀ ਢੰਗ ਦੇ ਨਾਲ ਹੈ ਜਿਹੜਾ ਰੂਟੀਨ ਦੇ ਵਿੱਚ ਅਸੀਂ ਉਹ ਚਲਾਵਾਂਗੇ।